ਦੇਖੋ ਜੀ, ਫੈਸਲਾ ਪਹਿਲਾਂ ਤਾਂ ਅਸੀਂ ਉਸ ਸੰਤ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਤਾਂ ਖੈਰ ਨਹੀਂ ਕਰ ਸਕਦੇ। ਉਹਨਾਂ ਦਾ ਆਸ਼ੀਰਵਾਦ ਦੇ ਨਾਲ ਉਹ ਪਰਸੋਂ ਸਾਡੇ ਕੋਲ ਇੱਥੇ ਆਏ ਸੀ, ਸਾਨੂੰ ਜਾਂਦੇ ਜਾਂਦੇ ਆਸ਼ੀਰਵਾਦ ਦੇ ਗਏ ਸੀ। ਤੁਸੀਂ ਯਕੀਨ ਮੰਨਿਓ ਕਿ ਸਾਨੂੰ ਭੁੱਖ ਦੀ ਮਹਿਸੂਸ ਹੀ ਨਹੀਂ ਹੋਈ ਵੀ ਭੁੱਖ ਕੀ ਚੀਜ਼ ਹੈ। ਸੋ ਪਹਿਲਾਂ ਤਾਂ ਅਸੀਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਾਬਾ Gopal Das Ji, ਬਾਬਾ Makhan Muni Ji, ਸੰਤ ਬਾਬਾ ਸਾਡੇ ਕੇਵਲ ਦਾਸ ਜੀ ਹੱਕਤਲਾ ਵਾਲੇ ਤੇ ਬਾਬਾ ਆਲੂਪੁਰ ਵਾਲੇ ਜੀ, ਸਤਨਾਮ ਸਿੰਘ ਜੀ ਤੇ ਸਾਰੇ ਹੀ ਜਿੰਨੀਆਂ ਮਹੇਸ਼ ਮੁਨੀ ਜੀ, ਬੋਰੇ ਵਾਲੇ ਸੰਤਾਂ ਦੇ, ਮਤਲਬ ਉਹਨਾਂ ਦੇ ਜਿਹੜੇ ਚੇਲੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਅਸੀਂ ਪਿਛਲੇ ਦਿਨਾਂ ਤੋਂ ਜੰਗ ਲੜ ਰਹੇ ਸੀ ਗਊਸ਼ਾਲਾ ਦੇ ਵਿੱਚ, ਗਊਸ਼ਾਲਾ ਬਣਾਉਣ ਵਾਸਤੇ ਕਿ ਜਿਹੜੇ ਅਵਾਰਾ ਅਮਰੀਕੀ ਢੱਠੇ ਆ ਖਾਸ ਕਰਕੇ ਸ਼ਹਿਰ ਦੇ ਵਿੱਚ, ਤੇ ਉਹ ਨੌਜਵਾਨਾਂ ਦੀਆਂ ਜਾਨਾਂ ਲੈ ਰਹੇ ਸੀ, ਰੋਜ਼ ਐਕਸੀਡੈਂਟ ਹੋ ਰਹੇ ਸੀ। ਉਹਨੂੰ ਦੇਖਦੇ ਹੋਏ ਅਸੀਂ, ਮੈਂ ਤੇ ਮੇਰਾ ਵੱਡਾ ਭਰਾ ਜੱਗੀ ਜੱਫਾ, ਅਸੀਂ Bhukh Hartal ਤੇ ਬੈਠੇ ਸੀ ਅੱਜ ਤੋਂ 4 ਦਿਨ ਪਹਿਲਾਂ। ਸੋ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਹਲਕੇ ਦੇ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਗੱਲ ਜ਼ਰੂਰ ਹੈ ਵੀ ਜੇ ਤੁਸੀਂ ਲੜੋਗੇ ਤਾਂ ਤੁਹਾਡੀ ਜਿੱਤ ਜ਼ਰੂਰ ਹੁੰਦੀ ਹੈ। ਜਦੋਂ ਲੜਦੇ ਲੋਕ ਆ, ਕਹਿੰਦੇ ਉਹਨਾਂ ਦੀ ਜਿੱਤ ਜ਼ਰੂਰ ਹੁੰਦੀ ਹੈ। ਆ ਸਾਰੀ ਪੁਰਾਣੀ ਗਊਸ਼ਾਲਾ ਦੀ ਕਮੇਟੀ ਖੜੀ ਹੈ, ਇਹਨਾਂ ਨੇ ਆ ਕੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਸਾਰਾ ਅਸੀਂ ਸ਼ਹਿਰ ਵਾਸੀਆਂ ਦਾ ਇਕੱਠ ਕੀਤਾ ਸੀ, ਮੇਰੀਆਂ ਮਾਤਾਵਾਂ ਭੈਣਾਂ ਵੀ ਆਈਆਂ, ਇਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਡਾ ਇਹੋ ਫੈਸਲਾ ਹੋਇਆ ਹੈ ਕਿ ਜਿਹੜੀ ਆਹ ਰੋਡ ਦੇ ਉੱਤੇ ਕਰੋੜਾਂ ਦੇ ਭਾਅ ਦੀ ਜ਼ਮੀਨ ਅਸੀਂ ਅੱਜ ਜਿੱਤ ਕੇ, ਸੰਘਰਸ਼ ਸਾਡਾ ਜਿੱਤ ਕੇ ਗਊਸ਼ਾਲਾ, ਨੰਦੀ ਗਊਸ਼ਾਲਾ ਵਾਸਤੇ ਸਾਨੂੰ 2 ਕਿੱਲਿਆਂ ਦਾ ਐਲਾਨ ਕਰਤਾ। ਕਹਿੰਦੇ ਜੇ ਥੋੜੀ ਪਊ ਤਾਂ ਹੋਰ ਵੀ ਬਗਲ ਲਿਓ, ਪਰ ਅਸੀਂ ਅੱਜ ਲੜ ਰਹੇ ਸੀਗੇ ਗਊਸ਼ਾਲਾ ਵਾਸਤੇ, ਜਿਹੜੀ ਵੀ ਸਾਡੇ ਢੱਠਿਆਂ, ਅਵਾਰਾ ਢੱਠਿਆਂ ਵਾਸਤੇ, ਉਹ ਅਸੀਂ ਅੱਜ ਜੰਗ ਜਿੱਤ ਚੁੱਕੇ ਹਾਂ ਤੇ ਸਾਡਾ ਸੰਤਾਂ ਨੇ ਜੂਸ ਪਿਆ ਕੇ ਸਾਨੂੰ ਉਹ ਮਨਜ਼ੂਰ ਹੈ ਵੀ ਭਾਈ ਉਹ ਗਊਸ਼ਾਲਾ। ਇਹ ਕਿ ਇਹਨਾਂ ਨੇ ਇੱਕ ਇਹ ਵੀ ਹੋਇਆ ਵੀ ਕਈ ਵਾਰੀ ਕੋਈ ਪੁੱਛ ਲੇ ਵੀ ਕਦੋਂ ਸ਼ੁਰੂ ਹੋਊਗਾ ਕੰਮ, ਇਹਨਾਂ ਨੇ ਤਾਂ ਇਹ ਕਹਿਤਾ ਵੀ ਅਸੀਂ ਅੱਜ ਉਹ ਬੇਸ਼ੱਕ ਤੁਸੀਂ ਜਿਹੜਾ ਸਹਿਯੋਗ ਗਊਸ਼ਾਲਾ ਦੇਊਗੀ, ਪੁਰਾਣੀ ਵੱਡੀ ਗਊਸ਼ਾਲਾ ਉਹ ਵੀ ਦੇਊਗੀ, ਵੀ ਅੱਜ ਤੋਂ ਬੇਸ਼ੱਕ ਤੁਸੀਂ ਕੰਮ ਸਟਾਰਟ ਕਰੋ।